ਹਾਂ ਤਾਂ ਪਿਆਰੇ ਬੱਚਿਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂ ਬੇਟਾ, ਆਪਾਂ ਅਭਿਆਸ ਦਸ ਦਸ਼ਮਲਵ ਇੱਕ ਦੇ ਉੱਤੇ ਪਹੁੰਚ ਗਏ ਬੇਟਾ। ਪਹਿਲਾ ਸਵਾਲ ਤਾਂ ਸਾਰਣੀ ਬਣਾਉਣ ਨਾਲ ਸੰਬੰਧਿਤ ਹੈ, ਪਰ ਜਾ ਉੱਥੇ ਮੋਸਟ ਪ੍ਰੋਬੇਬਲੀ ਆਹ ਗ੍ਰਾਫ ਦੇ ਨਾਲ ਰਿਲੇਟਡ ਸਵਾਲ ਪੁੱਛਿਆ ਜਾਂਦਾ, ਗ੍ਰਾਫ ਦਿੱਤਾ ਹੁੰਦਾ। ਪਹਿਲਾ ਦੋ ਨੰਬਰ ਦੇ ਵਿੱਚ ਸਾਨੂੰ ਚਿੱਤਰ ਗ੍ਰਾਫ ਦਿੱਤਾ ਹੋਇਆ ਹੈਗਾ ਆ, ਤਾਂ ਇਹਨੂੰ ਧਿਆਨ ਦੇ ਨਾਲ ਸਮਝ ਲਓ ਬੇਟਾ। ਮੇਰਾ ਖਿਆਲ ਆ ਸਭ ਤੋਂ ਸੌਖਾ ਟੌਪਿਕ ਇਹੀ ਹੈਗਾ ਆ ਤੁਹਾਡੀ ਕਿਤਾਬ ਦੇ ਵਿੱਚ। ਕਹਿੰਦਾ ਕਿਸੇ ਪਿੰਡ ਵਿੱਚ ਸਰਕਸ ਲੱਗੀ ਹੋਈ ਹੈ, ਸੋਮਵਾਰ ਤੋਂ ਸ਼ੁੱਕਰਵਾਰ ਤੱਕ ਸਰਕਸ ਦੇਖਣ ਆਏ ਬੱਚਿਆਂ ਦੀ ਗਿਣਤੀ ਚਿੱਤਰ ਗ੍ਰਾਫ ਦੁਆਰਾ ਦਰਸਾਈ ਗਈ ਹੈ। ਹੇਠਾਂ ਦਿੱਤੇ ਚਿੱਤਰ ਗ੍ਰਾਫ ਨੂੰ ਧਿਆਨ ਨਾਲ ਪੜ੍ਹ ਕੇ ਉੱਤਰ ਦਿਓ। ਤਾਂ ਸੰਕੇਤ ਇੱਕ ਬੱਚਾ ਬਰਾਬਰ ਪੱਚੀ ਬੱਚਿਆਂ ਦਾ ਸੰਕੇਤ ਹੈ ਜਿਹੜਾ ਦਿੱਤਾ ਹੋਇਆ। ਇਹ ਸੰਕੇਤ ਬੇਟਾ ਜੇ ਚਿੱਤਰ ਗ੍ਰਾਫ ਹੋਇਆ ਤਾਂ ਉਹਦੇ ਵਿੱਚ ਦਿੱਤਾ ਹੋਊਗਾ। ਹੁਣ ਬੇਟਾ ਆਪਾਂ ਚਿੱਤਰ ਗ੍ਰਾਫ ਨੂੰ ਧਿਆਨ ਦੇ ਨਾਲ ਪੜ੍ਹਦੇ ਹਾਂ। ਤਾਂ ਸੋਮਵਾਰ ਨੂੰ ਬੇਟਾ ਦੋ ਬੱਚਿਆਂ ਦੇ ਚਿੱਤਰ ਬਣਾਏ, ਮੰਗਲਵਾਰ ਨੂੰ ਤਿੰਨਾਂ ਦੇ, ਬੁੱਧਵਾਰ ਨੂੰ ਪੰਜਾਂ ਦੇ, ਵੀਰਵਾਰ ਨੂੰ ਦੋ, ਚਾਰ, ਛੇ, ਦੋ, ਅੱਠ, ਅੱਠ ਬੱਚਿਆਂ ਦੇ, ਸ਼ੁੱਕਰਵਾਰ ਨੂੰ ਦੋ, ਚਾਰ, ਛੇ ਬੱਚਿਆਂ ਦੇ ਚਿੱਤਰ ਬਣਾਏ ਹੋਏ ਆ ਇਹਨੇ। ਠੀਕ ਹੈ, ਤਾਂ ਤੁਸੀਂ ਧਿਆਨ ਦੇ ਨਾਲ ਦੇਖੋ, ਸਾਨੂੰ ਇਹਨਾਂ ਦੇ ਵਿੱਚੋਂ ਸਵਾਲ ਪੁੱਛੂਗਾ। ਠੀਕ ਹੈ, ਤਾਂ ਜਦੋਂ ਸਾਨੂੰ ਇਹਨਾਂ ਦੇ ਵਿੱਚੋਂ ਸਵਾਲ ਪੁੱਛੂਗਾ ਬੇਟਾ, ਮੰਗਲਵਾਰ ਨੂੰ ਕਿੰਨੇ ਬੱਚੇ ਸਰਕਸ ਦੇਖਣ ਆਏ, ਅਸੀਂ ਚਿੱਤਰ ਗ੍ਰਾਫ ਨੂੰ ਧਿਆਨ ਨਾਲ ਪੜਾਂਗੇ ਬੇਟਾ। ਤਾਂ ਆਹ ਮੰਗਲਵਾਰ ਆ, ਇੱਕ, ਦੋ ਤੇ ਤਿੰਨ, ਤਿੰਨ ਬੱਚੇ ਰਿਪਰੈਜ਼ੈਂਟ, ਇੱਕ ਬੱਚਾ ਰਿਪਰੈਜ਼ੈਂਟ ਕਿੰਨਿਆਂ ਨੂੰ ਕਰ ਰਿਹਾ? ਪੱਚੀ ਬੱਚਿਆਂ ਨੂੰ। ਤੇ ਮੰਗਲਵਾਰ ਨੂੰ ਕਿੰਨੇ ਬੱਚੇ ਦੇਖਣ ਆਏ? ਤਿੰਨ ਗੁਣਾ ਪੱਚੀ, ਪੰਝੱਤਰ ਬੱਚੇ ਉੱਤਰ ਆ ਗਿਆ। ਇਹਦੇ 'ਚ ਬੇਟਾ ਇੱਕ ਹੀ ਸਵਾਲ ਤੁਹਾਡੇ ਤੋਂ ਪੁੱਛਿਆ ਜਾਣਾ, ਆਪਾਂ ਸਾਰੇ ਡਿਸਕਸ ਕਰਾਂਗੇ ਕਿਉਂਕਿ ਉੱਥੇ ਇੱਕ ਹੀ ਪੁੱਛਣਾ ਉਹਨਾਂ ਨੇ ਤੁਹਾਡੇ ਤੋਂ। ਅੱਗੇ ਆ ਗਿਆ ਬੇਟਾ, ਕਿਸ ਦਿਨ ਸਭ ਤੋਂ ਵੱਧ ਬੱਚੇ ਸਰਕਸ ਦੇਖਣ ਆਏ ਤੇ ਕਿੰਨੇ? ਆ ਦੇਖੋ ਬੇਟਾ, ਕਿੱਦਣ ਸਭ ਤੋਂ ਵੱਧ ਆ? ਵੀਰਵਾਰ ਨੂੰ ਸਭ ਤੋਂ ਵੱਧ ਬੱਚੇ ਦਿਖਦੇ ਪਏ ਆ ਨਾ। ਪਹਿਲਾਂ ਤਾਂ ਇਹਨਾਂ ਨੂੰ ਗਿਣ ਲਓ, ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ, ਅੱਠ। ਤਾਂ ਅੱਠ ਬੱਚੇ ਦੀ ਚਿੱਤਰ ਹੈਗਾ, ਤਾਂ ਕੀ ਅੱਠ ਗੁਣਾ ਪੱਚੀ, ਕਿਉਂਕਿ ਇੱਕ ਬੱਚਾ ਕਿੰਨੇ ਬੱਚਿਆਂ ਨੂੰ ਰਿਪਰੈਜ਼ੈਂਟ ਕਰਦਾ ਪਿਆ? ਅੱਠ ਪੱਚੀਆਂ ਨੂੰ, ਪੱਚੀ ਅੱਠ ਦੋ ਸੌ। ਕਿੰਨੇ ਬੱਚੇ ਸਰਕਸ ਦੇਖਣ ਆਏ ਸਭ ਤੋਂ ਵੱਧ? ਵੀ ਵੀਰਵਾਰ ਨੂੰ ਦੇਖਣ ਆਏ, ਤੇ ਉਹ ਪੁੱਛ ਰਿਹਾ ਸੀ ਕਿਸ ਦਿਨ ਆਏ। ਠੀਕ ਹੈ, ਤਾਂ ਅਸੀਂ ਕਵਾਂਗੇ ਵੀਰਵਾਰ, ਤੇ ਕਿੰਨੇ ਆਏ? ਦੋ ਸੌ ਬੱਚੇ ਆਏ। ਇੱਕ ਉੱਤਰ ਸਾਡਾ ਵੀਰਵਾਰ ਆ ਗਿਆ, ਇੱਕ ਦੋ ਸੌ ਬੱਚੇ ਆ ਗਿਆ। ਅੱਗੇ ਹੈਗਾ ਬੇਟਾ ਤਿੰਨ ਨੰਬਰ ਸਵਾਲ, ਕਹਿੰਦਾ ਕਿਸ ਦਿਨ ਸਭ ਤੋਂ ਘੱਟ ਬੱਚੇ ਸਰਕਸ ਦੇਖਣ ਆਏ ਤੇ ਕਿੰਨੇ? ਸਭ ਤੋਂ ਘੱਟ ਦੇਖੋ ਬੇਟਾ ਕਿੱਦਣ ਆ? ਸੋਮਵਾਰ ਨੂੰ। ਤਾਂ ਸੋਮਵਾਰ ਨੂੰ ਸਭ ਤੋਂ ਘੱਟ ਆਏ, ਇਹ ਇਹ ਹੈਗਾ ਸੋਮਵਾਰ। ਸੋਮਵਾਰ ਤੇ ਕਿੰਨੇ ਆਏ ਬੇਟਾ? ਦੂਜੇ ਉੱਤਰ ਦੋ ਗੁਣਾ ਪੱਚੀ, ਦੋ ਗੁਣਾ ਪੱਚੀ ਬਰਾਬਰ ਪੰਜਾਹ ਬੱਚੇ ਸੋਮਵਾਰ ਨੂੰ ਸਰਕਸ ਦੇਖਣ ਆਏ ਸੀਗੇ। ਠੀਕ ਹੈ ਬੇਟਾ, ਅੱਗੇ ਹੈਗਾ ਸੋਮਵਾਰ ਅਤੇ ਬੁੱਧਵਾਰ ਨੂੰ ਕੁੱਲ ਕਿੰਨੇ ਬੱਚਿਆਂ ਨੇ ਸਰਕਸ ਦੇਖੀ? ਸੋਮਵਾਰ ਤੇ ਬੁੱਧਵਾਰ ਦੇ ਬੱਚੇ ਆਪਾਂ ਜੋੜ ਲਵਾਂਗੇ, ਦੋ ਆਹ ਤੇ ਬੁੱਧਵਾਰ ਨੂੰ ਤਿੰਨ, ਚਾਰ, ਪੰਜ, ਛੇ, ਸੱਤ, ਤਾਂ ਇੱਕ ਬੱਚਾ ਪੱਚੀਆਂ ਨੂੰ ਰਿਪਰੈਜ਼ੈਂਟ ਕਰਦਾ ਪਿਆ। ਸੱਤ ਗੁਣਾ ਪੱਚੀ, ਪੱਚੀ ਸੱਤ ਇੱਕ ਸੌ ਪਝੱਤਰ। ਬੇਟਾ, ਮੈਂ ਤੁਹਾਨੂੰ ਪਹਿਲਾਂ ਵੀ ਕਿਹਾ ਸੀ ਪੱਚੀ ਤੱਕ ਪਹਾੜੇ ਜ਼ਰੂਰ ਤਿਆਰ ਕਰ ਲਓ। ਠੀਕ ਹੈ, ਤਾਂ ਅੱਗੇ ਬੇਟਾ ਕੀ ਕਹਿੰਦਾ ਪਿਆ? ਵੀਰਵਾਰ ਅਤੇ ਸ਼ੁੱਕਰਵਾਰ ਨੂੰ ਸਰਕਸ ਦੇਖਣ ਵਾਲਿਆਂ ਬੱਚਿਆਂ ਦੀ ਗਿਣਤੀ ਵਿੱਚ ਕਿੰਨਾ ਅੰਤਰ ਹੈ? ਵੀਰਵਾਰ ਤੇ ਸ਼ੁੱਕਰਵਾਰ ਨੂੰ, ਠੀਕ ਹੈ, ਅਸੀਂ ਵੀਰਵਾਰ ਦੀ ਵੀ ਗਿਣਤੀ ਲੈ ਲੈਂਦੇ ਹਾਂ ਤੇ ਸ਼ੁੱਕਰਵਾਰ, ਸ਼ੁੱਕਰਵਾਰ ਘੱਟ ਆ, ਵੀਰਵਾਰ ਦੀ ਉੱਤੇ ਲੈ ਲੈਂਦੇ ਹਾਂ। ਵੀਰਵਾਰ ਨੂੰ ਕਿੰਨੇ ਬੱਚੇ ਆਏ? ਅੱਠ ਗੁਣਾ ਪੱਚੀ ਬਰਾਬਰ ਦੋ ਸੌ। ਤੇ ਸ਼ੁੱਕਰਵਾਰ ਨੂੰ ਕਿੰਨੇ ਬੱਚੇ ਆਏ? ਦੋ, ਚਾਰ, ਛੇ, ਛੇ ਗੁਣਾ ਪੱਚੀ ਬਰਾਬਰ ਇੱਕ ਸੌ ਪੰਜਾਹ। ਤੇ ਅੰਤਰ ਆਪਾਂ ਲੈਣਾ ਆ, ਤਾਂ ਅੰਤਰ ਆ ਗਿਆ ਪੰਜਾਹ ਬੱਚੇ। ਅੰਤਰ ਵੀ ਪੁੱਛਿਆ ਨਾ, ਕਿੰਨਾ ਅੰਤਰ ਹੈ। ਸੋ ਬੇਟਾ, ਇਹ ਸੀਗਾ ਤੁਹਾਡਾ ਸਵਾਲ ਨੰਬਰ ਦੋ, ਚਿੱਤਰ ਦੇ ਵਿੱਚੋਂ ਕਿਸ ਤਰ੍ਹਾਂ ਜਵਾਬ ਦੇਣੇ ਆ। ਮੈਨੂੰ ਲੱਗਦਾ ਬੇਟਾ ਤੁਹਾਨੂੰ ਗੱਲ ਸਪਸ਼ਟ ਹੋ ਗਈ ਹੋਈ ਹੈ। ਤੇ ਅਗਲਾ ਸਵਾਲ ਆਪਾਂ ਅਗਲੀ ਵੀਡੀਓ ਦੇ ਵਿੱਚ ਸ਼ੇਅਰ ਕਰਦੇ ਹਾਂ। ਤੁਸੀਂ ਜੋ ਪਿਆਰੇ ਬੱਚਿਆਂ ਨੇ ਵੀਡੀਓ ਦੇਖ ਕੇ ਸੇਵਾ ਦਾ ਮੌਕਾ ਦਿੱਤਾ, ਇਹਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ। Thank you ਬੇਟਾ ਜੀ।